ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਭਗਵਾਨ ਨੇ ਜਿਸ ਤੋਂ ਕਰਵਾਉਣਾ ਹੁੰਦਾ ਹੈ, ਉਹ ਕਰਵਾ ਲੈਂਦੇ ਹਨ। ਸ੍ਰੇਸ਼ਟ ਹਾਂ ਤੇ ਨਾ ਅਸੀਂ ਖਾਸ ਹਾਂ, ਅਸੀਂ ਤਾਂ ਭਗਵਾਨ ਦੇ ਦਾਸ ਹਾਂ। ਇੱਕ ਬਹੁਤ ਛੋਟੀ ਜਿਹੀ ਕਹਾਣੀ ਇੱਕ ਰਾਜੇ ਦੀ। ਉਸ ਦੇ ਰਾਜ ਵਿੱਚ ਇੱਕ ਬਹੁਤ ਪ੍ਰਸਿੱਧ ਮੰਦਰ ਸੀ। ਦੂਰ ਦੂਰ ਤੋਂ ਲੋਕ ਦਰਸ਼ਨ ਕਰਨ ਆਉਂਦੇ ਸਨ ਅਤੇ ਰਾਜਾ ਖੁਦ ਵੀ ਹਰ ਰੋਜ਼ ਉੱਥੇ ਦਰਸ਼ਨ ਦੇ ਲਈ ਜਾਂਦਾ ਸੀ। ਜਦੋਂ ਰਾਜਾ ਦਰਸ਼ਨ ਕਰਨ ਤੋਂ ਬਾਅਦ, ਪੂਜਾ ਪਾਠ ਕਰਨ ਤੋਂ ਬਾਅਦ ਮੰਦਰ ਤੋਂ ਵਾਪਸ ਆਉਂਦਾ ਤਾਂ ਪੌੜੀਆਂ ਤੋਂ ਉਤਰਦਾ ਆਪਣੇ ਰਾਜ ਮਹਿਲ ਦੇ ਵੱਲ ਜਾਣ ਦੇ ਲਈ, ਤਾਂ ਦੇਖਦਾ ਕਿ ਪੌੜੀਆਂ ਦੇ ਸੱਜੇ ਖੱਬੇ ਪਾਸੇ ਦੋਨੇ ਪਾਸੇ ਭਿਖਾਰੀ ਬੈਠੇ ਹੁੰਦੇ ਸਨ। ਜੋ ਖੱਬੇ ਪਾਸੇ ਵਾਲਾ ਭਿਖਾਰੀ ਸੀ, ਉਹ ਕਹਿੰਦਾ ਸੀ ਕਿ ਹੇ ਭਗਵਾਨ, ਤੂੰ ਰਾਜੇ ਨੂੰ ਬਹੁਤ ਕੁਝ ਦਿੱਤਾ ਹੈ, ਥੋੜ੍ਹਾ ਮੈਨੂੰ ਵੀ ਦੇ ਦੇ। ਅਤੇ ਸੱਜੇ ਵਾਲਾ ਕਹਿੰਦਾ ਸੀ ਕਿ ਰਾਜਾ, ਤੈਨੂੰ ਭਗਵਾਨ ਨੇ ਬਹੁਤ ਕੁਝ ਦਿੱਤਾ ਹੈ, ਥੋੜ੍ਹਾ ਮੈਨੂੰ ਵੀ ਦੇ ਦਿਓ। ਇਹ ਡਾਇਲੋਗ ਉਸ ਨੂੰ ਹਰ ਰੋਜ਼ ਸੁਣਨ ਨੂੰ ਮਿਲਦੇ ਸਨ। ਕਾਫੀ ਦਿਨਾਂ ਤੱਕ ਉਹ ਇਹ ਸਭ ਨਜ਼ਰ ਅੰਦਾਜ਼ ਕਰਦਾ ਰਿਹਾ। ਪਰ ਇੱਕ ਦਿਨ ਰਾਜ ਮਹਿਲ ਵਿੱਚ ਬੈਠੇ ਦੇ ਮਨ ਵਿੱਚ ਇੱਕ ਖਿਆਲ ਆਇਆ ਕਿ ਦੋਨੋਂ ਦੋ ਗੱਲਾਂ ਕਰਦੇ ਹਨ, ਅਲੱਗ-ਅਲੱਗ ਤਰੀਕੇ ਦੀਆਂ ਗੱਲਾਂ। ਪਹਿਲਾਂ ਵਾਲਾ ਕਹਿੰਦਾ ਹੈ ਕਿ ਭਗਵਾਨ, ਤੂੰ ਰਾਜੇ ਨੂੰ ਬਹੁਤ ਕੁਝ ਦਿੱਤਾ ਹੈ, ਥੋੜ੍ਹਾ ਮੈਨੂੰ ਵੀ ਦੇ ਦੇ। ਭਗਵਾਨ ਤੋਂ ਮੰਗਦਾ ਹੈ ਤੇ ਦੂਸਰਾ ਕਹਿੰਦਾ ਹੈ, ਰਾਜਾ, ਤੈਨੂੰ ਭਗਵਾਨ ਨੇ ਬਹੁਤ ਕੁਝ ਦਿੱਤਾ ਹੈ, ਥੋੜ੍ਹਾ ਮੈਨੂੰ ਵੀ ਦੇ ਦਿਓ। ਦੂਸਰੇ ਵਾਲਾ ਮੇਰੇ ਤੋਂ ਮੰਗਦਾ ਹੈ। ਉਸਨੇ ਮੰਤਰੀ ਨੂੰ ਬੁਲਾਇਆ ਅਤੇ ਕਿਹਾ, ਦੇਖ, ਤੂੰ ਵੀ ਮੇਰੇ ਨਾਲ ਚੱਲਦਾ ਹੈ, ਤੈਨੂੰ ਪਤਾ ਹੈ ਉਹ ਭਿਖਾਰੀ ਦੋਨੋਂ ਅਲੱਗ-ਅਲੱਗ ਗੱਲਾਂ ਕਰਦੇ ਹਨ। ਸੱਜੇ ਪਾਸੇ ਵਾਲਾ ਮੇਰੇ ਤੋਂ ਮੰਗਦਾ ਹੈ, ਉਸ ਦਾ ਭਰੋਸਾ ਭਗਵਾਨ ਤੋਂ ਜ਼ਿਆਦਾ ਮੇਰੇ 'ਤੇ ਹੈ, ਤਾਂ ਕਿਉਂ ਨਾ ਅਸੀਂ ਉਸ ਦੀ ਮਦਦ ਕਰੀਏ। ਉਹ ਹਰ ਰੋਜ਼ ਕਹਿ ਰਿਹਾ ਹੈ ਕਿ ਹੇ ਰਾਜਾ, ਤੈਨੂੰ ਭਗਵਾਨ ਨੇ ਬਹੁਤ ਕੁਝ ਦਿੱਤਾ ਹੈ, ਥੋੜ੍ਹਾ ਮੈਨੂੰ ਵੀ ਦੇ ਦੇ। ਕੱਲ੍ਹ ਮੈਂ ਕਿਸੇ ਕੰਮ ਤੋਂ ਰਾਜ ਤੋਂ ਬਾਹਰ ਜਾਵਾਂਗਾ, ਤੂੰ ਮੇਰੇ ਵੱਲੋਂ ਉਸ ਦੀ ਮਦਦ ਕਰ ਦੇਣਾ। ਇੱਕ ਕਟੋਰੇ ਵਿੱਚ ਵਧੀਆ ਸਵਾਦ ਖੀਰ ਬਣਵਾ ਕੇ ਲੈ ਜਾਣਾ ਅਤੇ ਉਸ ਕਟੋਰੇ ਦੇ ਨੀਚੇ ਸੋਨੇ ਦੇ ਸਿੱਕੇ ਛੁਪਾ ਦੇਣਾ। ਉਸ ਨੂੰ ਖੀਰ ਵੀ ਮਿਲ ਜਾਵੇਗੀ, ਸਿੱਕੇ ਵੀ ਮਿਲ ਜਾਣਗੇ, ਉਸ ਦਾ ਜੀਵਨ ਪਲਟ ਜਾਵੇਗਾ, ਫਿਰ ਕਦੇ ਉੱਥੇ ਭੀਖ ਮੰਗਣ ਦੇ ਲਈ ਨਹੀਂ ਆਵੇਗਾ। ਮੰਤਰੀ ਬਹੁਤ ਖੁਸ਼ ਹੋਇਆ, ਕਹਿਣ ਲੱਗਿਆ ਕਿ ਬੜਾ ਵਧੀਆ ਤੁਸੀਂ ਵਿਚਾਰ ਸੋਚਿਆ ਹੈ। ਅਗਲੇ ਦਿਨ ਰਾਜਾ ਰਾਜ ਤੋਂ ਬਾਹਰ ਗਿਆ ਹੋਇਆ ਸੀ। ਮੰਤਰੀ ਰਾਜੇ ਦੇ ਵੱਲੋਂ ਉੱਥੇ ਪਹੁੰਚਿਆ ਤੇ ਸੱਜੇ ਪਾਸੇ ਵਾਲਾ ਜੋ ਭਿਖਾਰੀ ਸੀ, ਉਸ ਨੂੰ ਲਿਜਾ ਕੇ ਉਹ ਕਟੋਰਾ ਦੇ ਦਿੱਤਾ ਖੀਰ ਨਾਲ ਭਰਿਆ ਹੋਇਆ ਅਤੇ ਉਸ ਨੂੰ ਬੋਲਿਆ, ਲਓ, ਤੂੰ ਕਹਿੰਦਾ ਸੀ ਕਿ ਰਾਜਾ, ਤੈਨੂੰ ਭਗਵਾਨ ਨੇ ਬਹੁਤ ਕੁਝ ਦਿੱਤਾ ਹੈ, ਤਾਂ ਮੈਨੂੰ ਵੀ ਦੇ ਦਿਓ, ਤਾਂ ਰਾਜਾ ਸਾਹਿਬ ਨੇ ਖੁਸ਼ ਹੋ ਕੇ ਇਹ ਖੀਰ ਤੇਰੇ ਲਈ ਭੇਜੀ ਹੈ। ਉਹ ਬੜਾ ਖੁਸ਼ ਹੋਇਆ। ਸੱਜੇ ਪਾਸੇ ਵਾਲਾ ਭਿਖਾਰੀ, ਉਸਨੇ ਕਿਹਾ, ਵਾਹ, ਕਿਆ ਬਾਤ ਹੈ, ਬਹੁਤ ਸਵਾਦ ਖੀਰ ਆਈ ਹੈ। ਖੱਬੇ ਪਾਸੇ ਵਾਲੇ ਨੂੰ ਖਿਝਾ ਰਿਹਾ ਸੀ। ਉਸ ਨੂੰ ਖਿਝਾ ਖਿਝਾ ਕੇ ਖਾਣ ਲੱਗਿਆ ਅਤੇ ਜਦੋਂ ਥੋੜ੍ਹੀ ਬਚ ਗਈ ਤਾਂ ਬੋਲਿਆ, ਲੈ ਭਾਈ, ਤੂੰ ਵੀ ਖਾ ਲੈ, ਤੂੰ ਵੀ ਕੀ ਯਾਦ ਰੱਖੇਂਗਾ, ਤੈਨੂੰ ਕੀ ਪਤਾ ਕੀ ਸਵਾਦ ਹੁੰਦਾ ਹੈ ਰਾਜੇ ਦੇ ਰਾਜ ਮਹਿਲ ਦੀ ਖੀਰ ਦਾ, ਲੈ ਚੱਖ ਲਾ ਥੋੜ੍ਹੀ ਖੀਰ। ਉਸ ਨੇ ਉਹ ਕਟੋਰਾ ਖੱਬੇ ਪਾਸੇ ਵਾਲੇ ਨੂੰ ਦੇ ਦਿੱਤਾ। ਖੱਬੇ ਪਾਸੇ ਵਾਲੇ ਨੇ ਕਟੋਰਾ ਲੈ ਲਿਆ ਤੇ ਕਿਹਾ ਕਿ ਮੈਂ ਬਾਅਦ ਵਿੱਚ ਖਾਵਾਂਗਾ ਅਤੇ ਚਲਿਆ ਗਿਆ ਉੱਥੋਂ।
ਜਦੋਂ ਗਿਆ ਤਾਂ ਜਿੱਥੇ ਉਹ ਰਹਿੰਦਾ ਸੀ, ਉੱਥੇ ਜਾ ਕੇ ਉਸਨੇ ਦੇਖਿਆ, ਥੋੜ੍ਹੀ ਜਿਹੀ ਖੀਰ ਸੀ, ਉਸਦੇ ਨੀਚੇ ਸੋਨੇ ਦੇ ਸਿੱਕੇ ਚਮਕ ਰਹੇ ਸਨ। ਉਸ ਦਿਨ ਤੋਂ ਬਾਅਦ ਖੱਬੇ ਪਾਸੇ ਵਾਲਾ ਮੰਦਰ ਦੀਆਂ ਪੌੜੀਆਂ ਤੇ ਭੀਖ ਮੰਗਣ ਲਈ ਨਹੀਂ, ਬਲਕਿ ਧੰਨਵਾਦ ਕਰਨ ਲਈ ਹਰ ਰੋਜ਼ ਆਇਆ ਕਿ ਭਗਵਾਨ, ਤੁਸੀਂ ਮੇਰੇ ਤੱਕ ਜੋ ਪਹੁੰਚਾਉਣਾ ਸੀ ਉਹ ਪਹੁੰਚਾ ਦਿੱਤਾ। ਜਦੋਂ ਰਾਜਾ ਵਾਪਸ ਆਇਆ ਆਪਣੇ ਰਾਜ ਵਿੱਚ, ਮੰਦਰ ਦਰਸ਼ਨ ਦੇ ਲਈ ਗਿਆ। ਉਸ ਨੂੰ ਜਦੋਂ ਪਤਾ ਲੱਗਿਆ ਕਿ ਕੀ ਹੋ ਗਿਆ ਹੈ, ਤਾਂ ਰਾਜੇ ਨੇ ਸੱਜੇ ਵਾਲੇ ਨੂੰ ਬੋਲਿਆ ਕਿ ਖੱਬੇ ਪਾਸੇ ਵਾਲਾ ਠੀਕ ਕਹਿੰਦਾ ਸੀ ਕਿ ਹੇ ਭਗਵਾਨ, ਤੂੰ ਰਾਜੇ ਨੂੰ ਬਹੁਤ ਕੁਝ ਦਿੱਤਾ ਹੈ, ਥੋੜ੍ਹਾ ਮੈਨੂੰ ਵੀ ਦੇ ਦੇ। ਦਿੱਤਾ ਤਾਂ ਮੈਂ ਤੈਨੂੰ ਸੀ, ਤੇਰੇ ਹਿੱਸੇ ਦੇ ਸਿੱਕੇ ਭੇਜੇ ਸਨ, ਪਰ ਉਹ ਤੇਰੇ ਹੈ ਹੀ ਨਹੀਂ ਸਨ। ਭਗਵਾਨ ਨੇ ਜਿਸ ਤੱਕ ਜੋ ਪਹੁੰਚਾਉਣਾ ਸੀ, ਉਹ ਉਹਨਾਂ ਨੇ ਪਹੁੰਚਾ ਦਿੱਤਾ। ਬੜੀ ਛੋਟੀ ਜਿਹੀ ਕਹਾਣੀ ਹੈ, ਪਰ ਇਹ ਮਜ਼ੇਦਾਰ ਕਹਾਣੀ ਜੀਵਨ ਵਿੱਚ ਸਭ ਤੋਂ ਵੱਡੀ ਗੱਲ ਸਿਖਾਉਂਦੀ ਹੈ ਕਿ ਭਗਵਾਨ ਨੇ ਜੋ ਕਰਵਾਉਣਾ ਹੈ, ਜਿਸ ਤੋਂ ਕਰਵਾਉਣਾ ਹੈ, ਉਹ ਕਰਵਾ ਲੈਂਦੇ ਹਨ। ਨਾ ਅਸੀਂ ਉੱਚੇ ਹਾਂ, ਨਾ ਅਸੀਂ ਖਾਸ ਹਾਂ, ਅਸੀਂ ਤਾਂ ਉਹਨਾਂ ਦੇ ਦਾਸ ਹਾਂ। ਜਦੋਂ ਤੁਸੀਂ ਇਹ ਵਿਚਾਰ ਆਪਣੇ ਦਿਮਾਗ ਵਿੱਚ ਪਾ ਲਿਆ, ਜਦੋਂ ਇਹ ਸੋਚਣਾ ਸ਼ੁਰੂ ਕਰ ਦਿੱਤਾ, ਜੀਵਨ ਦੀ ਹਰ ਸਮੱਸਿਆ ਦਾ ਹੱਲ ਮਿਲ ਜਾਵੇਗਾ, ਜੀਵਨ ਦੀ ਹਰ ਪ੍ਰੋਬਲਮ ਨੂੰ ਸਹਿਣ ਦੀ ਸ਼ਕਤੀ ਮਿਲ ਜਾਵੇਗੀ, ਹਰ ਸੰਕਟ 'ਚੋਂ ਬਾਹਰ ਨਿਕਲਣ ਦਾ ਰਸਤਾ ਮਿਲ ਜਾਏਗਾ। ਪਰ ਉਸ ਦੇ ਲਈ ਇਹ ਵਿਚਾਰ ਮਨ ਦੇ ਵਿੱਚ ਪਾਉਣਾ ਬਹੁਤ ਜ਼ਰੂਰੀ ਹੈ। ਧੰਨਵਾਦ।